ਕਿਵੇਂ ਚੱਤੋਪਾਧਿਆ ਉਹਨਾਂ ਨੂੰ ਦੱਸ ਰਿਹਾ ਕਿ ਆਪਾਂ ਕਿਵੇਂ ਕਰਾਂਗੇ ਆਪਰੇਸ਼ਨ, ਕਿਵੇਂ ਪੈਸੇ ਵੰਡੇ ਜਾਣਗੇ, ਕਿਵੇਂ ਇੱਕ ਜਾਲੀ ਜਾਂ ਸੀਏ ਸਟਾਫ ਬਣਾਇਆ ਜਾਊਗਾ, ਕਿਵੇਂ ਭੋਲੇ ਨਾਲ ਉਹਦੇ ਸੰਬੰਧ ਹੈ। ਚੱਤੋਪਾਧਿਆ ਇੱਕ ਇਹੋ ਜਿਹਾ ਪੁਲਿਸ ਅਫਸਰ ਹੈ ਜਿਹੜਾ ਪੁਲਿਸ ਅਫਸਰ ਕਹਿਣ ਦੇ ਲਾਇਕ ਨਹੀਂ, ਉਹਨੂੰ ਜੇਲ੍ਹ 'ਚ ਹੋਣਾ ਚਾਹੀਦਾ ਸੀ। ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ ਕਿਹਾ ਅੱਜ ਫਿੱਟ ਨਹੀਂ ਹੈ, ਪਰ ਚੰਨੀ ਨੇ ਕਿਉਂ ਰੱਖਿਆ? ਕਿਉਂਕਿ ਚੰਨੀ ਦੀਆਂ ਕਰਤੂਤਾਂ ਵੀ ਸਾਰੀਆਂ ਉਹੀ ਹੈ। ਅੱਜ ਅਖਬਾਰ 'ਚ ਆ ਗਿਆ ਡਿਟੇਲ ਕਿਵੇਂ ਮੀਟਿੰਗਾਂ ਹੋਈਆਂ ਚੱਤੋਪਾਧਿਆ ਦੇ ਘਰੇ, ਔਰ ਸਾਰੀ ਰਿਕਾਰਡਿੰਗ ਆ ਗਈ। ਰਿਕਾਰਡਿੰਗ ਚੱਤੋਪਾਧਿਆ ਬੋਲਦੀ ਆ ਗਈ ਕਿ ਕਿਵੇਂ ਝੂਠਾ ਕੇਸ ਪਾਇਆ ਜਾਊਗਾ, ਕਿਵੇਂ ਕੀਤਾ ਜਾਊਗਾ, ਕਿਵੇਂ ਬਿਕਰਮ ਨੂੰ ਫਸਾਇਆ ਜਾਊਗਾ। ਆ ਸਾਰਾ ਕੁਝ ਅੱਜ ਰਿਕਾਰਡ 'ਚ ਆ ਗਿਆ, ਰਿਕਾਰਡਿੰਗ ਵੀ ਆ ਗਈਆਂ। ਹੁਣ ਚੰਡੀਗੜ੍ਹ ਪੁਲਿਸ ਨੂੰ ਸਾਰਾ ਪਤਾ ਲੱਗ ਗਿਆ ਕਿ ਕਿਵੇਂ ਕਿੱਡਾ ਵੱਡਾ ਆ ਮਾਫੀਆ ਚੱਤੋਪਾਧਿਆ ਆਪ ਚਲਾਉਂਦਾ ਸੀ, ਤਾਂ ਹੀ ਉਹ ਚੰਨੀ ਨੇ ਉਹਨੂੰ ਰੱਖਿਆ ਕਿ ਮਜੀਠੀਆ ਦੇ ਪਾ ਕੇਸ। ਜਿਹੜਾ ਰੇਤ ਮਾਫੀਆ ਦੇ ਅੱਗੇ ਸੀ ਚੰਨੀ ਆਪ ਸੀ। ਮੈਂ ਤਾਂ ਆਪ ਕਿਹਾ, ਅਸੀਂ ਆਪ ਦੇਖਿਆ, ਮੈਨੂੰ ਪੁਲਿਸ ਵਾਲੇ ਆਪ ਦੱਸਦੇ। ਮੈਂ ਐਸਐਸਪੀ ਨੂੰ, ਜ਼ਿਲ੍ਹੇ ਦੇ ਐਸਐਸਪੀ ਨੂੰ ਟੈਲੀਫੋਨ ਕੀਤਾ ਕਿ ਤੁਸੀਂ ਇਹ ਰੋਕਦੇ ਕਿਉਂ ਨਹੀਂ? ਮੈਨੂੰ ਕਹਿੰਦੇ ਸੀਐਮ ਸਾਹਿਬ ਦਾ ਹੁਕਮ ਹੈ, ਅਸੀਂ ਰੋਕ ਨਹੀਂ ਸਕਦੇ। ਬੀਜੇਪੀ ਤੋਂ ਖਤਮ ਕਰਨੀ ਤਾਂ ਆਪ ਹੀ ਖਤਮ।
ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਦੀ ਅਗਾਊਂ ਜ਼ਮਾਨਤ ਦੀ ਅਰਜ਼ੀ ਰੱਦ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਸਿਆਸਤ ਲਗਾਤਾਰ ਭਖਦੀ ਜਾ ਰਹੀ ਹੈ। ਮਜੀਠੀਆ ਨੂੰ ਲੈ ਕੇ ਕਾਂਗਰਸੀ ਲੀਡਰ ਅਲਕਾ ਲਾਂਬਾ ਦਾ ਵੱਡਾ ਬਿਆਨ ਸਾਹਮਣੇ ਆਇਆ ਸੀ, ਪਰ ਹੁਣ ਉੱਥੇ ਹੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਮਜੀਠੀਆ ਦੀ ਅਰਜ਼ੀ ਨੂੰ ਲੈ ਕੇ ਵਿਰੋਧੀਆਂ ਨੂੰ ਨਿਸ਼ਾਨੇ ਤੇ ਲਿਆ। ਸੁਖਬੀਰ ਬਾਦਲ ਨੇ ਕਿਹਾ ਕਿ ਮਜੀਠੀਆ ਨੂੰ ਬਦਨਾਮ ਕਰਨ ਦੇ ਲਈ ਝੂਠੇ ਕੇਸ ਬਣਾਏ ਜਾ ਰਹੇ ਹੈ।
ਕਿ ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਮੋਹਾਲੀ ਦੀ ਜਥੇਬੰਦੀ ਇਕੱਠੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਬੜੀ ਹਿੰਮਤ ਨਾਲ ਉਹਨਾਂ ਨੇ ਜੰਗ ਸ਼ੁਰੂ ਕੀਤੀ ਹੈ। ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ। ਅੱਜ ਜਿਹੜੀ ਮੈਂ ਖਾਸ ਗੱਲ ਕਰਨਾ ਚਾਹੁੰਦਾ, ਅਸੀਂ ਪਹਿਲੇ ਲਗਾਤਾਰ 3 ਮਹੀਨਿਆਂ ਤੋਂ ਕਹਿ ਰਹੇ ਹਾਂ ਕਿ ਚੰਨੀ ਸਰਕਾਰ ਪੋਲੀਟੀਕਲ ਵੈਂਡੇਟਾ ਕਰਕੇ ਭਾਵੇਂ ਮਜੀਠੀਆ ਸਾਹਿਬ ਦੇ ਝੂਠੇ ਕੇਸ ਬਣਾਏ, ਕਿਉਂਕਿ ਤੁਸੀਂ ਦੇਖਿਆ ਕਿ ਕੋਈ ਪੁਲਿਸ ਵਾਲਾ ਉਹਨਾਂ ਦੇ ਕੇਸ ਪਾਉਣ ਦੇ ਲਈ ਤਿਆਰ ਨਹੀਂ ਸੀ ਕਿਉਂਕਿ ਸਾਰਾ ਝੂਠਾ ਸੀ। ਫਿਰ ਇਹਨਾਂ ਨੇ ਸਰਦਾਰ ਚੱਤੋਪਾਧਿਆ ਲੱਭਿਆ। ਚੱਤੋਪਾਧਿਆ ਕੌਣ ਹੈ? ਜਿਹੜਾ ਆਪ ਹੀ ਬਹੁਤ ਵੱਡਾ ਡਰੱਗ ਮਾਫੀਆ ਹੈ।
ਦੇਖੋ, ਡੀਜੀਪੀ ਪੁਲਿਸ ਆਪ ਹੋਏ ਤੇ ਚੰਨੀ ਉਸ ਨੂੰ ਚੁਣੇ ਜਿਹੜਾ ਆਪ ਹੀ ਵੱਡਾ ਗੈਂਗਸਟਰ ਹੋਏ। ਅੱਜ ਇੱਕ ਨੈਸ਼ਨਲ ਡੇਲੀ ਅਖਬਾਰ ਵਿੱਚ ਚੱਤੋਪਾਧਿਆ ਡੀਜੀਪੀ ਦੀ ਸਾਰੀਆਂ ਕਰਤੂਤਾਂ ਆ ਗਈਆਂ, ਕਿਵੇਂ ਉਹ ਆਪਣੇ ਘਰੇ ਮੀਟਿੰਗ ਕਰਦਾ ਸੀ, ਕਿਵੇਂ ਜਿਹੜੇ ਪੀਓ ਹੈ, ਡਰੱਗ ਮਾਫੀਆ ਦੇ ਵਿੱਚ ਪੀਓ ਹੈ ਜਿਹੜੇ ਭੱਜੇ ਆ, ਉਹਦੇ ਘਰੇ ਬੈਠੇ, ਕਿਵੇਂ ਚੱਤੋਪਾਧਿਆ ਉਹਨਾਂ ਨੂੰ ਦੱਸ ਰਿਹਾ ਕਿ ਆਪਾਂ ਕਿਵੇਂ ਕਰਾਂਗੇ ਆਪਰੇਸ਼ਨ, ਕਿਵੇਂ ਪੈਸੇ ਵੰਡੇ ਜਾਣਗੇ, ਕਿਵੇਂ ਇੱਕ ਜਾਲੀ ਜਾਂ ਸੀਏ ਸਟਾਫ ਬਣਾਇਆ ਜਾਊਗਾ, ਕਿਵੇਂ ਭੋਲੇ ਨਾਲ ਉਹਦੇ ਸੰਬੰਧ ਹੈ। ਮੈਂ ਪਹਿਲੇ ਹੀ ਕਿਹਾ ਸੀ ਕਿ ਚੱਤੋਪਾਧਿਆ ਇੱਕ ਇਹੋ ਜਿਹਾ ਪੁਲਿਸ ਅਫਸਰ ਹੈ ਜਿਹੜਾ ਪੁਲਿਸ ਅਫਸਰ ਕਹਿਣ ਦੇ ਲਾਇਕ ਨਹੀਂ, ਉਹਨੂੰ ਜੇਲ੍ਹ 'ਚ ਹੋਣਾ ਚਾਹੀਦਾ ਸੀ। ਜਿਹੜੀ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਲੈਪਸ ਹੋਈ, ਇਹਦੇ ਕਰਕੇ ਹੀ ਹੋਈ, ਕਿਉਂਕਿ ਉਹ ਫਿੱਟ ਹੀ ਨਹੀਂ ਆ। ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ ਕਿਹਾ ਅੱਜ ਫਿੱਟ ਨਹੀਂ ਹੈ, ਪਰ ਚੰਨੀ ਨੇ ਕਿਉਂ ਰੱਖਿਆ? ਕਿਉਂਕਿ ਚੰਨੀ ਦੀਆਂ ਕਰਤੂਤਾਂ ਵੀ ਸਾਰੀਆਂ ਉਹੀ ਹੈ। ਰੇਤ ਮਾਫੀਆ ਨੂੰ ਚੰਨੀ ਆਪ ਚਲਾਉਂਦਾ ਸੀ। ਹੁਣ ਚੱਤੋਪਾਧਿਆ ਦੀ ਅੱਜ ਸਟਿੰਗ ਦੇਖ ਕੇ, ਅੱਜ ਜਿਹੜੇ ਅਖਬਾਰ ਚ ਆਈ ਹੈ, ਹੁਣ ਸਪਸ਼ਟ ਹੈ ਕਿ ਡਰੱਗ ਜਿਹੜੇ ਵੇਚਦੇ ਸੀ ਉਹਨਾਂ ਨੂੰ ਵੀ ਪੇਟਰਨੇਜ, ਉਹਨਾਂ ਨੂੰ ਵੀ ਪੂਰੀ ਪਿੱਠ ਤੇ ਥਾਪੀ ਚੱਤੋਪਾਧਿਆ ਰਾਹੀਂ ਆ ਕਰਦੇ ਸੀ ਤੇ ਬਿਕਰਮ ਸਿੰਘ ਮਜੀਠੀਆ ਦਾ ਝੂਠੇ ਕੇਸ ਬਣਾਇਆ, ਚੱਤੋਪਾਧਿਆ ਰਾਹੀਂ ਬਣਾਇਆ ਤੇ ਅੱਜ ਤੁਹਾਡੇ ਸਾਹਮਣੇ ਹੈ। ਅੱਜ ਅਖਬਾਰ ਚ ਆ ਗਿਆ ਡਿਟੇਲ ਕਿਵੇਂ ਮੀਟਿੰਗਾਂ ਹੋਈਆਂ ਚੱਤੋਪਾਧਿਆ ਦੇ ਘਰੇ ਔਰ ਸਾਰੀ ਰਿਕਾਰਡਿੰਗ ਆ ਗਈ। ਰਿਕਾਰਡਿੰਗ ਚੱਤੋਪਾਧਿਆ ਬੋਲਦੀ ਆ ਗਈ ਕਿ ਕਿਵੇਂ ਝੂਠਾ ਕੇਸ ਪਾਇਆ ਜਾਊਗਾ, ਕਿਵੇਂ ਕੀਤਾ ਜਾਊਗਾ, ਕਿਵੇਂ ਬਿਕਰਮ ਨੂੰ ਫਸਾਇਆ ਜਾਊਗਾ। ਆ ਸਾਰਾ ਕੁਝ ਅੱਜ ਰਿਕਾਰਡ 'ਚ ਆ ਗਿਆ, ਰਿਕਾਰਡਿੰਗ ਵੀ ਆ ਗਈਆਂ ਤੇ ਜਿਹੜੇ ਅਖਬਾਰਾਂ 'ਚ ਵੀ ਛਪ ਗਈ, ਨੈਸ਼ਨਲ ਡੇਲੀ 'ਚ ਆ ਗਿਆ। ਅਗਲੇ ਦਿਨ ਤੁਸੀਂ ਦੇਖੋਗੇ ਕਿਵੇਂ ਸਾਰੇ ਅਖਬਾਰਾਂ 'ਚ ਆਊਗਾ ਕਿਵੇਂ ਚੱਤੋਪਾਧਿਆ ਨੂੰ ਆਹ ਸਾਰਾ ਕੁਝ ਡਰਾਮਾ ਕੀਤਾ।
ਆਮ ਆਦਮੀ ਪਾਰਟੀ ਨੇ ਅੱਜ ਗਵਰਨਰ ਨਾਲ ਮੁਲਾਕਾਤ ਕਰਕੇ ਮੰਗ ਕੀਤੀ ਹੈ ਕਿ FIR ਦਰਜ ਕੀਤੀ ਜਾਵੇ ਚੰਨੀ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ।
ਚੰਨੀ ਦੇ ਖਿਲਾਫ FIR ਹੋਣੀ ਚਾਹੀਦੀ ਹੈ। ਕੱਲੇ ਦੇ ਨਹੀਂ, ਕੱਲੇ ਤੋਂ ਪਰ ਇਹਨੇ ਨਹੀਂ ਕੀਤਾ, ਫਿਰ ਇਹਦੇ ਮਨ 'ਚ ਕੀ ਹੈ? ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਤੋਂ, ਕਿਉਂ ਨਹੀਂ ਰਿਹਾ ਹੋ ਰਿਹਾ? ਕਿਉਂ ਨਹੀਂ ਸਾਡੇ ਦੂਜੇ ਉੱਥੇ ਲੋਕ ਜਿਹੜੇ ਪੰਜਾਬ ਦਿੱਲੀ ਜੇਲ੍ਹਾਂ ਛੱਡ ਰਹੇ ਆ? ਆਈ ਜਿਹੜੇ ਕਿਸਾਨ ਆਪਣੇ ਜੇਲ੍ਹਾਂ 'ਚ ਜਦੋਂ ਕਿਸਾਨ ਮੋਰਚਾ ਚੱਲ ਰਿਹਾ ਸੀ, ਜਿਹੜੇ ਕਿਸਾਨਾਂ ਨੂੰ ਫੜ ਕੇ ਉੱਥੇ ਤਿਹਾੜ ਜੇਲ੍ਹ 'ਚ ਪਾਇਆ ਸੀ, ਤਿਹਾੜ ਜੇਲ੍ਹ ਕੇਜਰੀਵਾਲ ਦੇ ਥੱਲੇ ਹੈ। ਤੇ ਜੋ ਹਾਲਾਤ ਕਿਸਾਨਾਂ ਦੀ ਕੀਤੀ, ਮੈਨੂੰ ਆਪ ਕਿਸਾਨ ਲੀਡਰ ਆ ਕੇ ਮਿਲੇ ਤੇ ਕਹਿਣ ਲੱਗੇ ਕਿ ਸਾਨੂੰ ਬਾਥਰੂਮ ਸਾਫ਼ ਕਰਾਉਂਦਾ ਸੀ, ਸਾਨੂੰ ਤੰਗੇ ਕਰਦਾ ਸੀ, ਕਿੰਨਾ ਤੰਗ ਕੀਤਾ। ਤੇ ਹੁਣ ਆਹੀ ਕੇਜਰੀਵਾਲ ਹੈ ਜਿਹੜਾ ਕਹਿੰਦਾ ਤੁਹਾਡੇ ਥਰਮਲ ਪਲਾਂਟ ਬੰਦ ਕਰੋ ਪੰਜਾਬ ਦੇ, ਪੰਜਾਬ ਦੀ ਪਰਾਲੀ ਸਾੜਦੇ ਇਹਨਾਂ ਪਰਚਾ ਕਰੋ ਕਿਸਾਨਾਂ ਦੇ। ਕੀ ਆਪਾਂ ਉਸ ਕੇਜਰੀਵਾਲ ਨੂੰ ਵਿਸ਼ਵਾਸ ਕਰ ਸਕਦੇ ਹਾਂ ਜਿਹੜਾ ਬੰਦਾ ਪੰਜਾਬ ਪ੍ਰਤੀ ਉਹਦਾ ਕੋਈ ਲਗਾਅ ਹੀ ਨਹੀਂ, ਦਰਦ ਹੀ ਨਹੀਂ? ਇਹੋ ਜਿਹੇ ਬੰਦਿਆਂ ਤੋਂ ਬਚਣਾ ਚਾਹੀਦਾ। ਇਸ ਕਰਕੇ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਨਾ ਹੈ, ਕੱਲੀ ਪੰਜਾਬੀਆਂ ਦੀ ਇੱਕੋ ਇੱਕ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਜਿਹੜੀ ਤੁਹਾਡੇ ਵਾਸਤੇ ਜਿਉਣਾ ਮਰਨਾ ਸਾਰਾ ਤੁਹਾਡੇ ਵਾਸਤੇ ਹੈ। ਆਪਾਂ ਕਿਸੇ ਹਾਲਤ 'ਚ ਆਪਣੀ ਪਾਰਟੀ ਨੂੰ ਕਮਜ਼ੋਰ ਨਾ ਹੋਣ ਦਈਏ। ਸਾਰੀਆਂ ਨੈਸ਼ਨਲ ਪਾਰਟੀਆਂ ਸਾਰੇ ਬਾਹਰ ਦੇ ਲੱਗੇ ਆ ਤੁਹਾਡੀ ਆਪਣੀ ਮਾਂ ਪਾਰਟੀ ਨੂੰ ਕਮਜ਼ੋਰ ਕਰਨ ਵਾਸਤੇ, ਪਰ ਮੈਨੂੰ ਪੂਰਾ ਵਿਸ਼ਵਾਸ ਹੈ ਆਪਣੇ ਵਰਕਰ ਡਟ ਕੇ ਲੱਗੇ ਇਸ ਜੰਗ ਵਿੱਚ। ਤੇ ਸਾਰਿਆਂ ਨੂੰ ਬੇਨਤੀ ਕਰਦਾ ਆ, ਤੁਸੀਂ ਡਟ ਕੇ ਲੱਗੋ, ਲੜਾਈ ਤੁਹਾਡੀ ਹੈ। ਜਿੰਨੀਆਂ ਮਰਜ਼ੀਆਂ ਬਾਹਰਲੀਆਂ ਤਾਕਤਾਂ ਆ ਜਾਣ, ਆਪਾਂ ਉਹਨਾਂ ਨੂੰ ਹਰਾਉਣਾ। ਤੇ ਜਿਹੋ ਜਿਹਾ ਮਾਹੌਲ ਪੰਜਾਬ ਦੇਖਿਆ, ਆਪਾਂ ਕਲੀਅਰ ਕੱਟ ਜਿੱਤ ਰਹੇ ਹਾਂ। ਆ ਜਿੰਨਾ ਕੇਜਰੀਵਾਲ ਪੈਸੇ ਦੇ ਕੇ ਸਰਵੇ ਕਰਾ ਲਏ, ਪਿਛਲੀ ਵਾਰ ਵੀ ਇਹਨੇ ਸਰਵੇ ਕਰਾਏ ਸੀ ਪੈਸੇ ਦੇ ਕੇ, ਜਿੱਥੇ 100 ਕਹਿੰਦੇ ਸੀ ਆਈਆਂ 20। ਹੁਣ ਵੀ ਇਹਦੇ ਕੋਲੇ, ਕਿਉਂਕਿ 850 ਕਰੋੜ ਰੁਪਇਆ ਕੇਜਰੀਵਾਲ ਦਾ ਦਿੱਲੀ ਸਰਕਾਰ ਦਾ ਬਜਟ ਹੈ ਆਪਣੀ ਪਬਲਿਸਿਟੀ ਕਰਨ ਦਾ, ਸਾਰਾ ਹੀ ਪੈਸਾ ਉਹ ਲਾ ਰਿਹਾ ਹੈ ਚੈਨਲਾਂ ਨੂੰ ਦੇ ਕੇ। ਕੀ ਕਹਿ ਰਿਹਾ ਕਿ ਇੰਨਾ 20 ਇਹਨਾਂ ਦਾ ਲਿਸਟ ਕਢਾਓ ਸਾਰੇ ਚੈਨਲਾਂ ਦੀ, ਕਿਸੇ ਨੂੰ 20 ਕਰੋੜ ਗਿਆ, ਕਿਸੇ ਨੂੰ 40 ਕਰੋੜ ਗਿਆ, ਕਿਸੇ ਨੂੰ 50 ਕਰੋੜ ਗਿਆ। ਤੇ ਨਾਲ ਕੀ ਕਿਹਾ ਕਿ ਤੁਸੀਂ ਸਰਵੇ ਮੇਰੇ ਹੱਕ 'ਚ ਕਰੋ। ਸੋ ਸਾਰੇ ਹੀ ਪੇਡ ਸਰਵੇ ਹੈ, ਕੋਈ ਸਾਨੂੰ ਪਰਵਾਹ ਨਹੀਂ, ਕੋਈ ਫਿਕਰ ਨਹੀਂ। ਰਿਜ਼ਲਟ ਆਊਗਾ ਉਦੋਂ ਪਤਾ ਲੱਗੂਗਾ ਪੰਜਾਬ ਦੇ ਲੋਕਾਂ ਦਾ ਦਿਲ ਕਿਹਦੇ ਨਾਲ ਹੈ। ਦਿਲ ਹੈ ਸ਼੍ਰੋਮਣੀ ਅਕਾਲੀ ਦਲ ਨਾਲ।
ਸੁਖਬੀਰ ਜੀ, ਜੇਪੀ ਨੱਡਾ ਕਹਿ ਰਹੇ ਨੇ ਪੰਜਾਬ ਦੇ ਵਿੱਚ ਮਾਫੀਆ ਵੱਧ ਗਿਆ, ਜਿਸ ਨੂੰ ਅਸੀਂ ਖਤਮ ਕਰਾਂਗੇ ਆ ਕੇ।
ਬੀਜੇਪੀ ਤੋਂ ਖਤਮ ਕਰਨੀ ਕੋ ਆਪ ਹੀ ਖਤਮ।
ਹੁਣ ਵੇਖਣਾ ਹੋਵੇਗਾ ਕਿ ਬਿਕਰਮ ਮਜੀਠੀਆ ਵੱਲੋਂ ਅਗਾਊਂ ਜ਼ਮਾਨਤ ਲਈ ਸੁਪਰੀਮ ਕੋਰਟ ਦਾ ਕਦੋਂ ਤੱਕ ਰੁਖ ਕੀਤਾ ਜਾਂਦਾ ਹੈ, ਕਿਉਂਕਿ ਮਜੀਠੀਆ ਦੇ ਸਿਰ ਤੇ ਹੁਣ ਗ੍ਰਿਫਤਾਰੀ ਦੀ ਤਾਰ ਲਟਕ ਰਹੀ ਹੈ। Bureau report, D5 channel Punjabi.
D5 channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।
ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ.com, ਕਾਨੂੰਨ ਜਾਇਦਾਦ ਦਾ।